ਜਗਰਾਉਂ ਦੇ ਕੁੱਕੜ ਚੌਂਕ ਨੇੜੇ ਕੂੜੇ ਦੇ ਢੇਰ ਤੋਂ ਪਲਾਸਟਿਕ ਦੇ ਲਿਫਾਫੇ ਵਿੱਚ ਲਪੇਟੀ ਹੋਈ ਇੱਕ ਭਰੂਣ ਵਰਗੀ ਵਸਤੂ ਮਿਲਣ ਤੋਂ ਬਾਅਦ ਇਲਾਕੇ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਇਸ ਦੀ ਸੂਚਨਾ ਤੁਰੰਤ ਥਾਣਾ ਸਿਟੀ ਦੀ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਥਾਣਾ ਸਿਟੀ ਪੁਲਿਸ ਦੇ ਏਐਸਆਈ ਬਲਵਿੰਦਰ ਸਿੰਘ ਆਪਣੀ ਟੀਮ ਸਮੇਤ ਤੁਰੰਤ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਲੋਕਾਂ ਵੱਲੋਂ ਇਸ ਨੂੰ ਭਰੂਣ ਦੱਸਿਆ ਜਾ ਰਿਹਾ ਹੈ, ਪਰ ਇਸ ਦੀ ਪੁਸ਼ਟੀ ਲਈ ਮੈਡੀਕਲ ਟੀਮ ਨੂੰ ਸੱਦਿਆ ਗਿਆ ਹੈ। ਉਹਨਾਂ ਸਪਸ਼ਟ ਕੀਤਾ ਕਿ ਮੈਡੀਕਲ ਜਾਂਚ ਤੋਂ ਬਾਅਦ ਹੀ ਇਸ ਮਾਮਲੇ ਤੇ ਕੋਈ ਅਧਿਕਾਰਤ ਬਿਆਨ ਦਿੱਤਾ ਜਾ ਸਕਦਾ ਹੈ। ਮੌਕੇ ਤੇ ਪਹੁੰਚੀ ਮੈਡੀਕਲ ਟੀਮ ਨੇ ਕਿਹਾ ਕਿ ਇਹ ਇੱਕ ਜਾਂਚ ਦਾ ਵਿਸ਼ਾ ਹੈ। ਟੀਮ ਨੇ ਭਰੂਣ ਵਰਗੀ ਇਸ ਵਸਤੂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਇਸ ਨੂੰ ਜਾਂਚ ਲਈ ਲੈਬੋਰੇਟਰੀ ਵਿੱਚ ਭੇਜਿਆ ਜਾਵੇਗਾ। ਅਧਿਕਾਰੀਆਂ ਅਨੁਸਾਰ ਲੈਬ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਇਹ ਸਪਸ਼ਟ ਹੋ ਸਕੇਗਾ ਕਿ ਇਹ ਅਸਲ ਵਿੱਚ ਮਨੁੱਖੀ ਭਰੂਣ ਹੈ ਜਾਂ ਕੁਝ ਹੋਰ।
ਯਾਰ ਚ ਕੀ ਰੌਲਾ ਪਿਆ?
ਮੈਂ ਮਾਰਨਿੰਗ ਪੰਜ ਵੀਹ ਤੇ ਦਿੱਲੀ ਆਣਾ ਸ਼ੋਪ ਕਰਨ, ਉਦੋਂ ਹੈ ਨਹੀਂ ਸੀ ਕੋਈ ਇੱਥੇ ਹਲਚਲ ਬਿਲਕੁਲ, ਨਾ ਹੀ ਕੂੜਾ ਸੀ। ਉਸ ਤੋਂ ਬਾਅਦ ਹੀ ਇਹ ਕਾਂਡ ਹੋਇਆ ਲਗਭਗ ਸਾਢੇ ਪੰਜ ਤੋਂ ਬਾਅਦ।
ਜੀ।
ਸਾਢੇ ਪੰਜ ਸੱਤ ਦੇ ਵਿੱਚ ਕੋਈ ਸੱਟ ਗਿਆ, ਕੋਈ ਸਕੂਟਰ ਜਾਂ ਮੋਟਰਸਾਈਕਲ ਤੇ ਐਸੇ ਜਾਂਦਾ ਕੋਈ, ਜਿਵੇਂ ਲਿਫਾਫਾ ਕੂੜਾ ਸੱਟ ਗਿਆ, ਇਸ ਤਰ੍ਹਾਂ ਵੀ ਸੱਟ ਗਿਆ।
ਮੈਂ ਕੂੜੇ ਦੇ ਢੇਰ।
ਕੈਮਰੇ ਵਗੈਰਾ ਚੈੱਕ ਕਰੋ ਤਾਂ ਪਤਾ ਲੱਗ ਸਕਦਾ ਜੀ ਕਿੱਧਰ ਦੀ ਆਇਆ, ਵੀ ਜਾਂ ਤਾਂ ਪੰਜ ਨੰਬਰ ਚੁੰਗੀ ਸਾਈਡ ਜਾਂ ਸ਼ਹਿਰ ਦਾ।
ਹੈ ਮਾੜੀ ਗੱਲ ਹੈ।
ਹਾਂਜੀ, ਬਹੁਤ ਮਾੜੀ ਗੱਲ ਹੈ ਜੀ, ਸ਼ਹਿਰ ਵਾਸਤੇ ਮਤ ਮਾੜੀ ਘਟਨਾ ਹੈ ਜੀ, ਬਹੁਤ ਮਾੜੀ ਗੱਲ ਹੈ, ਬਹੁਤ ਅੱਜ ਦੀ ਪੀੜ੍ਹੀ ਵਾਸਤੇ ਬਹੁਤ ਗਲਤ ਖਬਰ ਹੈ ਜੀ।
ਠੀਕ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੁੱਕੜ ਚੌਂਕ ਦੇ ਨੇੜੇ ਭਰੂਣ ਹੈ, ਪਰ ਡਾਕਟਰ ਮੈਡੀਕਲ ਮਾਹਰਾਂ ਤੋਂ ਚੈੱਕ ਕਰਵਾ ਕੇ ਪਤਾ ਕਰਾਂਗੇ ਔਰ ਲੈਬੋਰਟਰੀ 'ਚ ਭੇਜਿਆ ਜਾਵੇਗਾ, ਜਿਸ ਤੋਂ ਜੋ ਸਾਹਮਣੇ ਨਤੀਜਾ ਆਏਗਾ, ਉਸ ਤੋਂ ਬਾਅਦ ਅਸੀਂ ਪੜਤਾਲ ਕਰਕੇ, ਇਹਦੀ ਤਫਤੀਸ਼ ਕਰਕੇ, ਅਹ, ਜਿਹੜੀ ਹੈ ਇਨਵੈਸਟੀਗੇਸ਼ਨ ਕਰਕੇ ਮੁਕੰਮਲ ਜਾਂਚ ਕਰਾਂਗੇ। ਉਸ ਤੋਂ ਬਾਅਦ ਜੋ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤਾ ਜਾਏਗਾ। ਠੀਕ ਹੈ।
ਡਾਕਟਰ ਅਮਨਪ੍ਰੀਤ, ਮੈਂ as medical officer civil hospital Jagraon ਵਿੱਚ ਪੋਸਟਡ ਹਾਂ।
ਜੀ।
ਅੱਛਾ ਜੀ, ਇਹ ਕੀ ਮਸਲਾ ਜੀ, ਕੀ ਮਿਲਿਆ ਜੀ ਇੱਥੇ?
ਮੈਨੂੰ ਅੱਜ ਐਸਐਮਓ ਸਾਹਿਬ ਵੱਲੋਂ ਕਾਲ ਆਈ ਸੀ ਕਿ ਇੱਕ ਫੀਟਸ ਸ਼ਾਇਦ ਮਿਲਿਆ ਹੈ ਡਿਸਪੋਜ਼ਡ ਆਫ, ਤੇ ਮੈਮ ਨੇ ਮੈਨੂੰ ਆਪ ਆ ਕੇ ਚੈੱਕ ਕਰਨ ਨੂੰ ਕਿਹਾ ਕਿ ਫੀਟਸ ਵਾਇਬਲ ਵਗੈਰਾ ਨਾ ਹੋ ਤੇ ਬੱਚੇ ਨੂੰ ਮੈਡੀਕਲ ਸਹਾਇਤਾ ਦੀ ਲੋੜ ਨਾ ਹੋਏ। ਬਟ ਇੱਥੇ ਆ ਕੇ ਦੇਖਿਆ ਤਾਂ ਇੱਕ ਪਲੇਸੈਂਟਾ ਹੀ ਹੈ, ਜੋ ਪ੍ਰਮੁੱਖ ਦ੍ਰਿਸ਼ਟੀ ਪਲੇਸੈਂਟਾ ਲੱਗ ਰਿਹਾ ਹੈ, ਤੇ ਹੁਣ ਪਲੇਸੈਂਟਾ ਹਿਊਮਨ ਹੈ ਕਿ ਐਨੀਮਲ ਹੈ, ਆ ਜਾਂਚ ਤੋਂ ਬਾਅਦ ਪਤਾ ਲੱਗੇਗਾ।
ਪਰ ਇੱਕ ਗੱਲ ਇਹ ਕਿ ਜੇ ਕੋਈ ਐਨੀਮਲ ਹੋਵੇ ਤਾਂ ਕੋਈ ਇਸ ਤਰ੍ਹਾਂ ਤਾਂ ਮੈਡੀਕਲ ਵੇਸਟ ਦੇ ਨਾਲ ਨਹੀਂ ਸਿੱਟਦਾ ਉਸ ਨੂੰ।
ਸੰਭਵ ਹੈ, ਸੰਭਵ ਹੈ, ਤਾਂ ਇਹ ਤਾਂ ਜਾਂਚ ਦਾ ਵਿਸ਼ਾ ਹੈ। ਪ੍ਰਮੁੱਖ ਦ੍ਰਿਸ਼ਟੀ ਤਾਂ ਪਲੇਸੈਂਟਾ ਹੀ ਹੈ।
ਹੋਪਫੁਲੀ ਮਤਲਬ ਵੀ ਇਹ ਮਤਲਬ ਹਿਊਮਨ ਵੀ ਹੋ ਸਕਦਾ।
ਉਹ ਜੀ ਜਾਂਚ ਤੋਂ ਬਾਅਦ ਪਤਾ ਲੱਗੇਗਾ, ਜਦੋਂ ਪਲੇਸੈਂਟਾ ਅਸੀਂ ਜਾਂਚ ਵਾਸਤੇ ਭੇਜਾਂਗੇ, ਠੀਕ ਹੈ ਨਾ, ਜਿਹੜੀ ਅਗਲੀ ਕਾਰਵਾਈ ਉਸ ਤੋਂ ਬਾਅਦ ਪਤਾ ਲੱਗ
ਸਰ, ਇਹਨੂੰ ਕਿੱਥੇ ਜਾਂਚ ਲਈ ਭੇਜਿਆ ਜਾਏਗਾ?
ਇਹਨੂੰ ਜੀ ਹਿਸਟੋਪੈਥੋਲੋਜੀ ਵਾਸਤੇ ਭੇਜਿਆ ਜਾਂਦਾ ਹੁੰਦਾ ਇਹਨਾਂ ਨੂੰ ਹਿਸਟੋਪੈਥੋਲੋਜੀ ਵਾਸਤੇ।
ਪਿਆ ਇੱਥੇ ਕੂੜੇ ਦੇ ਢੇਰ 'ਚ ਹੀ ਸੀ ਜੀ?
ਹਾਂਜੀ। ਮੈਂ ਇੱਥੋਂ ਰਿਕਵਰ ਕੀਤਾ ਇਸ ਲੋਕੇਸ਼ਨ ਤੋਂ, ਜਦੋਂ ਤੁਸੀਂ ਖੜੋ ਇਸ ਲੋਕੇਸ਼ਨ ਆ ਕੇ ਰਿਕਵਰ ਕੀਤਾ ਜੀ।
ਪਿਆ ਕੂੜੇ- ਠੀਕ ਹੈ।